ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਛੰਦ ਛਿਕਾ ਸ੍ਰੀ ਭਗਉਤੀ ਜੂ ਕਾ। ਭਗਵਤੀ ਛੰਦ ਪਹਿਲਾ। ਨਮੋ ਗਰਦੰਤੀ ਅਨੰਤੀ ਸਵਈਆ, ਨਮੋ ਜੋਗ ਜੋਗੇਸ਼ਰੀ ਜੋਗ ਮਈਆ, ਨਮੋ ਕਹਿਰ ਬਹਨੀ ਸਤਰਹੰਤੀ, ਨਮੋ ਸਾਰਦਾ ਬ੍ਰਹਮ ਵਿਦਿਆ ਪੜੰਤੀ, ਨਮੋ ਰਿੱਧ ਦਾ ਸਿੱਧ ਦਾ ਬੁੱਧ ਦੈਨੀ, ਨਮੋ ਕਾਲ ਕੇ ਕਾਲ ਕੋ ਕਾਲ ਸ਼ੈਨੀ, ਨਮੋ ਕਾਲ ਆਜਲ ਵੈ ਉਰ ਤੇਰੋ, ਨਮੋ ਤੀਨੋ ਲੋਕ ਕੀਨੋ ਅਹੇਰੋ, ਨਮੋ ਜੋਤ ਜਵਾਲਾ ਤੁਮੈ ਵੇਦ ਗਾਵੈ, ਸੁਰਾਸੁਰ ਰਖੀ ਸੁਰ ਨਹੀਂ ਭੇਦ ਪਾਵੈ। ਤੁਹੀ ਜੋਗ ਜੁਗਤਣ ਤੁਹੀ ਖੜਗ ਤਾਰੈ, ਤੁਹੀ ਜੈ ਕਰੰਤੀ ਅਸੁਰ ਗੈ ਵਿਸ਼ਾਰੈ, ਤੁਹੀ ਜੋਗਣੀ ਖਪਰ ਭਰਨੀ ਅਦੋਖਨ, ਰਕਤ ਬੀਜ ਕੇ ਪ੍ਰਾਨ ਕੋ ਪਕੜ ਸੋਖਨ। ਤੁਹੀ ਜਲ ਥਲੇ ਪਰਬਤੀ ਗਿਰ ਨਿਵਾਸੀ, ਤੁਹੀ ਸਭ ਕਟਨ ਮੈਂ ਨਿਰਾਨਮ ਪ੍ਰਕਾਸ਼ੀ। ਤੁਹੀ ਦੁਸ਼ਟ ਦਾਨ ਤੁਹੀ ਸਰਬ ਪਾਲੀ, ਤੁਹੀ ਬ੍ਰਿਛ ਪਉਪਾ ਤੁਹੀ ਆਪ ਮਾਲੀ, ਤੁਹੀ ਵਿਸ਼ਵ ਭਰਨੀ ਤੁਹੀ ਜਗ ਪ੍ਰਕਾਸ਼ੀ।